ਟਿਕੀਆਂ ਹੋਈਆਂ ਸਨ। ਭਾਰਤ ਵਰਸਸ ਸਪੇਨ ਜਿਹੜਾ ਕਿ ਹਾਕੀ ਦਾ ਜਿਹੜਾ ਮੈਚ ਜਿਹੜਾ ਚੱਲ ਰਿਹਾ ਸੀਗਾ ਕਿ ਲਗਾਤਾਰ ਜਿਹੜਾ ਹੈ ਉਸ ਦਾ ਪ੍ਰਦਰਸ਼ਨ ਜਿਹੜਾ ਸਾਰੇ ਭਾਰਤ ਵਾਸੀ ਜਿਹੜੇ ਕਰ ਰਹੇ ਸਨ, ਈਵਨ ਕਿ ਇੱਥੇ ਤੱਕ ਕਿ ਹਰ ਇੱਕ ਨਾਗਰਿਕ ਜਿਹੜਾ ਹੈ ਰਹਿੰਦੀ ਦੁਨੀਆ ਦੇ ਵਿੱਚ ਦੇਖ ਰਿਹਾ ਸੀਗਾ। ਪਰੰਤੂ ਅੱਜ ਅਸੀਂ ਮੌਜੂਦ ਹਾਂ ਜਰਮਨਪ੍ਰੀਤ ਜਿਹੜੇ ਸਿੱਖੀ ਸਰੂਪ ਦੇ ਵਿੱਚ ਜਿਹੜੇ ਹਾਕੀ ਦੇ ਪਲੇਅਰ ਸਨ, ਤਾਂ ਜਿਹੜੇ ਗਿਆਰਾਂ ਦੇ ਵਿੱਚੋਂ ਜਿਹੜੇ ਇੱਕ ਖੇਡ ਰਹੇ ਸਨ, ਤਾਂ ਅੱਜ ਉਸ ਦੇ ਪਰਿਵਾਰ ਦੇ ਵਿੱਚ ਮੌਜੂਦ ਹਾਂ। ਤਾਂ ਵਿਆਹ ਵਰਗਾ ਜਿਹੜਾ ਮਾਹੌਲ ਬਣਿਆ ਹੋਇਆ, ਪਰਿਵਾਰ ਸਾਰਾ ਹੈ ਇਕੱਠਾ ਹੋਇਆ ਪਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਹੈ, ਪਰਿਵਾਰ ਜਿਹੜਾ ਇੱਕ ਦੂਸਰੇ ਨੂੰ ਜਿਹੜਾ ਵਧਾਈਆਂ ਦੇ ਰਿਹਾ ਤੇ ਫੋਨ ਕਾਲਸ ਵੀ ਜਿਹੜੇ ਆ ਰਹੇ ਨੇ। ਈਵਨ ਕਿ ਜਰਮਨਪ੍ਰੀਤ ਹੋਣਾ ਨਾਲ ਵੀ ਸਾਡੀ ਜਿਹੜੀ ਹੈ ਗੱਲਬਾਤ ਹੁੰਦੀ ਹੈ, ਤਾਂ ਉਸ ਦੇ ਪਿਤਾ ਜਿਹੜੇ ਸਾਡੇ ਵਿੱਚ ਮੌਜੂਦ ਨੇ, ਗੱਲਬਾਤ ਕਰਦੇ ਆ। ਕਿ ਬੜੀ ਜਿਹੜੀ ਹੈ ਖੁਸ਼ੀ ਦੀ ਜਿਹੜੀ ਹੈ ਗੱਲ ਬਣੀ ਪਈ ਹੈ। ਸਭ ਤੋਂ ਪਹਿਲਾਂ ਤਾਂ ਗੁਜ਼ਾਰਿਸ਼ ਕਰੂੰਗਾ ਕਿ ਪਿਤਾ ਜੀ ਨੂੰ ਬਾਹਰ ਆਉਣ ਦੀ ਤੇ ਇੱਥੇ ਆਣ ਕੇ ਗੱਲਬਾਤ ਜਿਹੜੀ ਹੈ ਜ਼ਰੂਰ ਕਰਨਗੇ, ਕਿਉਂਕਿ ਸਾਡਾ ਜਿਹੜਾ ਹੈ ਲਾਈਵ ਜਿਹੜਾ ਹੈ ਕਾਸਟ ਜਿਹੜਾ ਚੱਲ ਰਿਹਾ, ਉਸ ਦੇ ਵਿੱਚ ਜਿਹੜੀ ਹੈ ਪਿਤਾ ਜੀ ਜਿਹੜੇ ਉਹ ਗੱਲਬਾਤ ਕਰਨਗੇ। ਜਰਮਨਪ੍ਰੀਤ ਹੁਣੇ ਸਿੱਖੀ ਸਰੂਪ ਵਿੱਚ ਖੇਡ ਰਹੇ ਜਿਹੜੇ, ਬੜੀ ਵੱਡੀ ਮਾਣ ਵਾਲੀ ਗੱਲ ਹੈ, ਤਾਂ ਬ੍ਰਾਊਨਜ਼ ਜਿਹੜਾ ਹੈ ਹਾਸਲ ਕੀਤਾ ਹੈ, ਤਾਂ ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ। ਜਿਹੜੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀਗੀ ਤੇ ਅੱਜ ਮਿਹਨਤ ਉਹਦੀ ਦੀ ਮਿਹਨਤ ਦਾ ਉਹਨਾਂ ਨੂੰ ਫਲ ਮਿਲਿਆ ਜੀ।
ਕੀ ਲੱਗਦਾ ਸੀ ਕਿ ਬੜੀ ਜਿਹੜਾ ਟਫ ਮੁਕਾਬਲਾ ਹੋ ਹੋ ਚੁੱਕਾ ਸੀਗਾ, ਐਂਡਲੇ ਪਲ ਜਿਹੜੇ ਰਹਿ ਗਏ ਸਨ, ਤਾਂ ਜਿਹੜਾ ਪੂਰਾ ਇਸ ਟਾਈਮ ਜਿਹੜਾ ਹੈ ਸਪੇਨ ਵੱਲੋਂ ਵੀ ਜਿਹੜਾ ਪੂਰਾ ਗੋਲਾਂ ਵੱਲ ਜਿਹੜਾ ਧੱਕਿਆ ਜਾ ਰਿਹਾ ਸੀਗਾ ਬਾਲ ਨੂੰ, ਤਾਂ ਲੱਗਦਾ ਸੀਗਾ ਕਿ ਕਿਤੇ ਨਾ ਕਿਤੇ ਜਿਹੜਾ ਫੈਸਲਾ ਜਿਹੜਾ ਟਫ ਹੋ ਸਕਦਾ ਸੀਗਾ?
ਬਿਲਕੁਲ ਜੀ, ਗੁਰੂ ਮਹਾਰਾਜ ਨੇ ਬਹੁਤ ਜ਼ਿਆਦਾ ਕਿਰਪਾ ਕੀਤੀ ਆ, ਜਿਹੜੀ ਸਾਡੀ ਟੀਮ ਜਿਹੜੀ ਆ ਜਿੱਤੀ ਆ। ਪਿੱਛੋਂ ਜੇ ਆਣ ਕੇ ਜਿਹੜਾ ਮੁਕਾਬਲਾ ਸੀ ਬਹੁਤ ਟਫ ਹੋ ਗਿਆ ਸੀ। ਸਾਡੀ ਟੀਮ ਜਿਹੜੀ ਹੈ ਦੋ ਇੱਕ ਦੇ ਨਾਲ ਅੱਗੇ ਚੱਲ ਰਹੀ ਸੀਗੀ। ਪਿਛਲੇ ਚੁਤਾਲੀ ਸਕਿੰਟ ਰਹਿੰਦੇ ਸੀਗੇ ਜਦੋਂ ਕਿ ਉਹਨਾਂ ਨੂੰ ਦੋ ਵਾਰੀ ਪਲੰਟੀ ਕਾਰਨਰ ਮਿਲ ਗਏ, ਪਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਜਿਹੜਾ ਪਲੰਟੀ ਕਾਰਨਰ ਦਾ ਬਚਾਅ ਕੀਤਾ ਤੇ ਸਾਡੀ ਟੀਮ ਜਿਹੜੀ ਆਪਣੀ ਜਿੱਤ ਰਹੀ ਹੈ।
ਲਗਾਤਾਰ ਜਿਹੜੀਆਂ ਅਰਦਾਸਾਂ ਜਿਹੜੀਆਂ ਚੱਲ ਰਹੀ ਸਨ ਤੇ ਦਿਲ ਦੀਆਂ ਜਿਹੜੀਆਂ ਧੜਕਣਾਂ ਜਿਹੜੀਆਂ ਤੇਜ਼ ਚੱਲ ਰਹੀਆਂ ਸਨ।
ਬਿਲਕੁਲ ਜੀ, ਬਹੁਤ ਜ਼ਿਆਦੀਆਂ ਦਿਲ ਦੀਆਂ ਧੜਕਣਾਂ ਤੇਜ਼ ਚੱਲਣ ਡੀਆਂ ਸੀਗੀਆਂ ਤੇ ਇੱਕ ਇੱਕ ਜਦੋਂ ਮੈਚ ਚੱਲਦਾ ਸੀ ਇੱਕ ਸਾਹ ਖਲੋ ਜਾਂਦੇ ਸੀਗੇ, ਇੱਥੋਂ ਤੱਕ ਵੀ ਸਾਹ ਖਲੋ ਜਾਂਦੇ ਸੀਗੇ ਤੇ ਬਹੁਤ ਜ਼ਿਆਦਾ ਟਫ ਮੈਚ ਸੀਗਾ। ਬਹੁਤ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਜਿਹੜੀ ਸਾਡੀ india ਟੀਮ ਜਿਹੜੀ ਆ ਉਹ ਜਿੱਤ ਕੇ ਆਈ।
ਕੀ ਕਹਿਣਾ ਹੈ ਕਿ ਬਵੰਜਾ ਸਾਲਾਂ ਦਾ ਰਿਕਾਰਡ ਜਿਹੜਾ ਆਸਟ੍ਰੇਲੀਆ ਨੂੰ ਜਿਹੜਾ ਹਰਾ ਕੇ ਉਹ ਵੀ ਇੱਕ ਵੱਡਾ ਜਿਹੜਾ ਹਾਸਲ ਕੀਤਾ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਬਹੁਤ ਵੱਡਾ ਰਿਕਾਰਡ ਆ ਜਿਹੜੀ ਆਸਟ੍ਰੇਲੀਆ ਟੀਮ ਨੂੰ ਹਰਾਉਣਾ india ਵਾਸਤੇ, ਇਹ ਬਹੁਤ ਹੀ ਵੱਡਾ ਇੱਕ ਰਿਕਾਰਡ ਆ। ਜਿਹੜੇ ਬਵੰਜਾ ਸਾਲਾਂ ਬਾਅਦ ਰਿਕਾਰਡ ਤੋੜਿਆ ਸਾਡੀ ਟੀਮ ਨੇ। ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਆ, ਸਾਰੇ ਪਲੇਅਰ ਜਿਹੜੇ ਸੀਗੇ ਬਹੁਤ ਮਿਹਨਤ ਕਰ ਰਹੇ ਸੀਗੇ ਤੇ ਐਤਕਾਂ ਉਹ ਆਪਣੇ ਮੁਕਾਮ ਦੇ ਉੱਤੇ ਪਹੁੰਚੇ।
ਇੱਕ ਵੱਡੀ ਹੋਰ ਮਾਣ ਵਾਲੀ ਗੱਲ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੈ ਜਰਮਨਪ੍ਰੀਤ ਹੁਣੇ ਸਿੱਖੀ ਸਰੂਪ ਵਿੱਚ ਜਿਹੜੇ ਖੇਡ ਰਹੇ ਨੇ, ਤਾਂ ਉਹਨਾਂ ਨੂੰ ਇੱਕ ਵਿਸ਼ੇਸ਼ ਸਨਮਾਨ ਦੀ ਜਿਹੜੀ ਗੱਲਬਾਤ ਵੀ ਜਿਹੜੀ ਚੱਲੀ ਹੈ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਜਿਹੜਾ ਜਰਮਨਪ੍ਰੀਤ ਸਿੰਘ ਨੂੰ ਮਾਣ ਬਖਸ਼ਿਆ, ਇਹ ਬਹੁਤ ਵੱਡਾ ਮਾਣ ਆ।
ਸ- ਅਸੀਂ ਸਿੱਖ ਹੋਣ ਦੇ ਨਾਤੇ ਜਿਹੜਾ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਨਮਾਨ ਮਿਲਣਾ ਵਾ, ਇਹ ਸਭ ਤੋਂ ਵੱਡਾ ਸਨਮਾਨ, ਸਭ ਤੋਂ ਵੱਡਾ ਦੁਨੀਆ ਦਾ ਸਨਮਾਨ ਇਹੀ ਆ ਸਾਡੇ ਵਾਸਤੇ ਵੀ ਜਿਹੜਾ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਨਮਾਨ ਮਿਲਿਆ ਵਾ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਸ ਬੱਚੇ ਨੂੰ ਯਾਦ ਕੀਤਾ।
ਜੀ ਬਿਲਕੁਲ, ਜਰਮਨਪ੍ਰੀਤ ਦੇ ਜਿਹੜੇ ਇਕਲੌਤਾ ਸਿਸਟਰ ਨੇ, ਜਿਹੜੇ ਭੈਣ, ਉਹ ਵੀ ਸਾਡੇ ਵਿੱਚ ਮੌਜੂਦ ਨੇ। ਬੜੀ ਖੁਸ਼ੀ ਵਾਲੀ ਗੱਲ ਹੈ, ਕੀ ਕਹਿਣਾ ਹੈ ਜੀ?
ਹਾਂਜੀ, ਬਹੁਤ ਖੁਸ਼ੀ ਵਾਲੀ ਗੱਲ ਆ, ਕਿਉਂਕਿ ਇੱਕ ਸਿੱਖ ਹੋਣ ਦੇ ਨਾਤੇ ਇੱਕ ਇੱਕ ਉਹਨਾਂ ਦਾ ਦਾੜਾ ਆ, ਨਾਲ ਉਹਨਾਂ ਨੂੰ ਸੰਭਾਲਣਾ, ਨਾਲੇ ਮੈਚ ਖੇਡਣਾ ਬਹੁਤ ਵੱਡੀ ਗੱਲ ਆ। ਉਹਨਾਂ ਨੇ ਆਪਣਾ ਜਿੱਦਾਂ ਵੈਜ ਹੋ ਕੇ ਆਪਣਾ ਸਾਰਾ ਖੇਡ ਖੇਡੀ ਹੈ, ਕਿਉਂਕਿ ਇੱਕ ਸਿੱਖ ਹੋਣ ਦੇ ਨਾਤੇ ਅਤੇ ਨਾਲ ਨਾਲ ਹਾਕੀ ਖੇਡਣੀ ਬੜੀ ਵੱਡੀ ਗੱਲ ਹੁੰਦੀ ਆ।